ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਤੁਹਾਨੂੰ ਛੋਟੀ ਜਿਹੀ ਵੀਡੀਓ ਦੇ ਨਾਲ ਹੀ ਜਿਹੜਾ ਹੈਗਾ ਆ ਚਾਰਜਰ ਦੀ ਜਾਂ ਕੋਈ ਵੀ ਆਪਣੀ ਤਾਰ ਵਗੈਰਾ ਜਾਂ ਕੋਈ ਸਵਿੱਚ ਬੋਰਡ ਹੁੰਦੇ ਆ, ਗੰਦੇ ਹੋਏ ਹੁੰਦੇ ਆ, ਉਹਨਾਂ ਨੂੰ ਕਿੱਦਾਂ ਕਲੀਨ ਕਰਨਾ ਆ ਤੁਹਾਨੂੰ ਦੱਸਾਂਗੇ। ਆਪਾਂ ਤੁਹਾਨੂੰ ਇੱਥੇ ਚਾਰਜਰ ਦੀ ਡਾਟਾ ਕੇਬਲ ਤੇ ਚਾਰਜਰ ਦਾ ਜਿਹੜਾ ਡੌਗ ਹੁੰਦਾ ਆ ਜਾਂ ਹਨਾ, ਆਪਾਂ ਇਹਨੂੰ ਕਲੀਨ ਕਰਨਾ ਦੱਸਾਂਗੇ। ਇਹਦੇ ਲਈ ਆਪਾਂ ਨੇ ਸੈਨੀਟਾਈਜ਼ਰ ਲਿਆ ਵਾ, ਤੁਸੀਂ ਕੋਈ ਵੀ ਸੈਨੀਟਾਈਜ਼ਰ ਜਿਹੜਾ ਲੈ ਲੈਣਾ ਆ ਤੇ ਚਾਰਜਰ ਦੇ ਉੱਪਰ ਮਾਰ ਦੇਣਾ ਹੈ ਤੇ ਕੋਈ ਵੀ ਤੁਸੀਂ ਕੱਪੜਾ ਲੈਣਾ ਆ, ਉਸ ਕੱਪੜੇ ਦੇ ਉੱਪਰ ਵੀ ਸੈਨੀਟਾਈਜ਼ਰ ਦਾ ਸਪਰੇਅ ਹੈ ਜਿਹੜੀ ਕਰ ਲੈਣਾ ਹੈ ਤੇ ਫਿਰ ਉਸੇ ਉਹਨੂੰ ਤਾਰ ਨੂੰ ਆ ਜਿਹੜਾ ਕੱਪੜੇ ਦੇ ਨਾਲ ਸਾਫ਼ ਕਰ ਦੇਣਾ ਹੈ। ਤੇ ਸਵਿੱਚ ਬੋਰਡ ਆ ਜਿਹੜੇ ਬਿਜਲੀ ਵਾਲੇ ਗੰਦੇ ਹੋ ਜਾਂਦੇ ਆ ਨਾ, ਤਾਂ ਉਹਨੂੰ ਵੀ ਤੁਸੀਂ ਇਸੇ ਤਰ੍ਹਾਂ ਸਾਫ਼ ਕਰ ਸਕਦੇ ਹੋ ਤੇ ਤੁਸੀਂ ਰਿਜ਼ਲਟ ਦੇਖ ਕੇ ਹੈਰਾਨ ਹੋ ਜਾਓਗੇ। ਇਹ ਚਿ ਬਿਲਕੁਲ ਇਸ ਤਰ੍ਹਾਂ ਹੋ ਜਾਵੇਗਾ ਜਿਸ ਤਰ੍ਹਾਂ ਹੁਣੇ ਹੀ ਆਪਾਂ ਖਰੀਦ ਕੇ ਲਿਆਂਦਾ ਹੁੰਦਾ ਆ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਡੇ ਸਾਹਮਣੇ ਹੀ ਇਹਨੂੰ ਜਿਹੜਾ ਸਾਫ਼ ਕਰ ਰਹੇ ਹਾਂ। ਲਓ ਜੀ, ਆਪਾਂ ਜਿਹੜਾ ਹੈਗਾ ਆ ਡੌਗ ਵੀ ਸਾਫ਼ ਕਰ ਦਈਏ ਤੇ ਤੁਹਾਨੂੰ ਫਾਈਨਲ ਰਿਜ਼ਲਟ ਵੀ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਰਹੇ ਨੇ ਹਨਾ ਕਿ ਕਿੰਨਾ ਜਿਹੜਾ ਅੰਤਰ ਆ ਦੋਨਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਆਪਣਾ ਚਾਰਜਰ ਆ ਜਿਹੜਾ ਸਾਫ਼ ਹੋ ਗਿਆ। ਇਸੇ ਤਰ੍ਹਾਂ ਤੁਸੀਂ ਸਵਿੱਚ ਬੋਰਡ ਤੇ ਤਾਰਾਂ ਜਿਹੜੀਆਂ ਸਾਫ਼ ਕਰ ਸਕਦੇ ਹੋ। Thanks for watching. Please like, share and comment.